ਗੁਰਪ੍ਰੀਤ, ਆਪਾਂ ਬੱਚਿਆਂ ਨੂੰ ਮਿਹਨਤ ਬੜੀ ਕਰਵਾ ਰਹੇ ਹਾਂ, ਤੁਹਾਨੂੰ ਕਿਵੇਂ ਲੱਗਦਾ ਅੱਗੇ ਰਿਜ਼ਲਟ ਕਿੱਦਾਂ ਦੇ ਆਉਣਗੇ?
कोमल है कमज़ोर नहीं, शक्ति का नाम ही नारी है। ਤੁਸੀਂ ਦੇਖਿਆ ਵੀ ਕਿਸ ਤਰ੍ਹਾਂ ਛੋਟੀ ਛੋਟੀ ਬੱਚੀਆਂ ਕਿਸ ਤਰ੍ਹਾਂ ਹੌਸਲੇ ਤੇ ਜਨੂੰਨ ਦੇ ਨਾਲ ਵਰਕ ਕਰ ਰਹੀਆਂ। ਸੋ ਮੈਨੂੰ ਪੂਰਨ ਉਮੀਦ ਹੈ ਕਿ ਇਹਨਾਂ ਬੱਚਿਆਂ ਨੂੰ ਤੁਸੀਂ ਆਉਣ ਵਾਲੇ ਟਾਈਮ ਦੇ ਵਿੱਚ ਨੈਸ਼ਨਲ ਖੇਡਦੇ ਹੋਏ ਵੇਖੋਗੇ।
ਮਤਲਬ ਕਿੰਨੇ ਤੋਂ ਕਿੰਨੇ ਜਿਹੜਾ ਰੋਜ਼ ਦਾ ਜਿਹੜਾ ਟਾਈਮ ਹੈਗਾ ਤੁਹਾਡਾ? ਕਿਉਂਕਿ ਬਹੁਤੇ ਲੋਕ ਜਿਹੜੇ ਆ ਤੁਹਾਨੂੰ ਫੋਨ ਵੀ ਕਰਦੇ ਨੇ, ਪੁੱਛਦੇ ਆ ਵੀ ਟਾਈਮਿੰਗ ਕੀ ਆ, ਤੇ ਮੈਂ ਚਾਹੁੰਦਾ ਚੈਨਲ ਦੇ ਜ਼ਰੀਏ ਜਿਹੜਾ ਆਪਾਂ ਟਾਈਮ ਹੀ ਉੱਥੇ ਪਾ ਦਈਏ ਕਿ ਪਤਾ ਲੱਗ ਜਾਣਾ ਸਾਰਾ।
ਬਿਲਕੁਲ ਜੀ, ਬਿਲਕੁਲ। ਬਹੁਤ ਧੰਨਵਾਦ ਲਖਵੀਰ ਸਿੰਘ ਲੱਭਾ ਜੀ, ਇਹ ਸਵਾਲ ਪੁੱਛਣ ਬਾਰੇ। ਸੋ ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਕਿ ਮਾਰਨਿੰਗ ਸਾਡਾ ਜਿਹੜਾ ਸੈਸ਼ਨ ਆ, ਉਹ 5:30 ਵਜੇ ਸ਼ੁਰੂ ਹੋ ਜਾਂਦਾ। ਮਾਰਨਿੰਗ 5:30 ਤੋਂ ਲੈ ਕੇ 8 ਵਜੇ ਤੱਕ ਜਿਹੜਾ ਸੈਸ਼ਨ ਹੈ, ਉਹ ਬੱਚਿਆਂ ਦਾ ਲੱਗਦਾ ਹੈ। ਉਸ ਤੋਂ ਬਾਅਦ 4 ਤੋਂ 6 ਦੁਬਾਰਾ ਈਵਨਿੰਗ ਨੂੰ ਫਿਰ ਦੁਬਾਰਾ ਸੈਸ਼ਨ ਉਹਨਾਂ ਦਾ ਲੱਗਦਾ ਹੈ।
ਮਤਲਬ ਦੋ ਵਾਰ ਜਿਹੜਾ ਡੇ ਦੇ ਵਿੱਚ।
ਹਾਂਜੀ। ਡੇ ਦੇ ਵਿੱਚ ਦੋ ਵਾਰੀ ਇਹਨਾਂ ਦੀ ਪ੍ਰੈਕਟਿਸ ਹੁੰਦੀ ਹੈ। ਕਿਉਂ ਕਰਕੇ ਇਹਨਾਂ ਦੀਆਂ ਸ਼ਿਫਟਾਂ ਵੀ ਸਕੂਲ ਦੇ ਵਿੱਚ ਹੈਗੀਆਂ। ਕੁਝ ਬੱਚਿਆਂ ਦਾ ਸਕੂਲ ਜਿਹੜਾ ਕਲਾਸ ਹੈ, ਉਹ 12 ਵਜੇ ਤੋਂ ਬਾਅਦ ਲੱਗਦੀ ਹੈ ਤੇ ਕੁਝ ਬੱਚਿਆਂ ਦੀ ਅਰਲੀ ਲੱਗਦੀ ਹੈ। ਇਸ ਤਰੀਕੇ ਨਾਲ ਡਿਵਾਈਡੇਸ਼ਨ।
ਮੈਨੂੰ ਇੱਕ ਮੇਰੇ ਦੋਸਤ ਨੇ ਗੀਤ ਲਿਖਿਆ ਸੀ, ਉਹ ਮੇਰੇ ਬਹੁਤ ਦਿਲ ਦੇ ਕਰੀਬ ਨਹੀਂ ਕਹਿ ਸਕਦੇ, ਬੈਠਾ ਮੇਰੇ ਢਿੱਡ ਦੇ ਵਿੱਚ, ਉਹ ਵੀ ਰਿਕਾਰਡ ਕਰਾਉਣਾ ਕਿਤੇ ਨਾ ਕਿਤੇ, ਕਿਉਂਕਿ ਜੇ ਅਸੀਂ ਪੱਤਰਕਾਰੀ ਕਰਦੇ ਹਾਂ, ਸਾਡੇ ਵੀ ਅੰਦਰੋਂ ਫੁਰਨੇ ਫੁੱਟਦੇ ਆ। ਤੇ ਉਹ ਗੀਤ ਸੀਗਾ ਵੀ ਚਾਹੁੰਦੇ ਹੋ ਜੇ ਆਪਣੇ ਭਵਿੱਖ ਨੂੰ ਸਵਾਰਨਾ, ਛੱਡ ਦੇਵੋ ਧੀਆਂ ਨੂੰ ਕੁੱਖਾਂ ਵਿੱਚ ਮਾਰਨਾ। ਬਣ ਕੇ ਸੁਨੀਤਾ ਰਾਣੀ ਅੰਬਰਾਂ ਨੂੰ ਛੂਹ ਕੇ ਮੁੜੀਆਂ, ਸਿੱਖ ਲਿਆ ਇਹਨਾਂ ਆਪਣੇ ਭਵਿੱਖ ਨੂੰ ਸਵਾਰਨਾ। ਇਹ ਗੱਲਾਂ ਸੱਚ ਨਹੀਂ ਹੁੰਦੀਆਂ ਹੋ ਰਹੀਆਂ?
ਬਿਲਕੁਲ ਜੀ, ਬੱਚੀਆਂ ਦੇਖੋ, ਬੱਚੀਆਂ ਨੇ, ਮੈਂ ਪਹਿਲਾਂ ਵੀ ਅਰਜ਼ ਕੀਤੀ ਹੈ ਔਰ ਸਾਡੇ ਕੋਚ ਸਾਹਿਬ ਮਨਪ੍ਰੀਤ ਸਿੰਘ ਵੀ ਅਰਜ਼ ਕਰਕੇ ਗਏ ਆ ਕਿ ਕਿਸ ਤਰ੍ਹਾਂ ਇਹ ਬੱਚੀਆਂ ਬੜੇ ਗਰਾਊਂਡ ਲੈਵਲ ਤੋਂ ਉੱਠੀਆਂ ਔਰ ਬਹੁਤ ਹੀ ਦਰਮਿਆਨੇ ਪਰਿਵਾਰਾਂ ਤੋਂ ਬਿਲੋਂਗ ਕਰਦੀਆਂ। ਮੈਂ ਹੁਣ ਤੁਹਾਨੂੰ ਦੱਸ ਨਹੀਂ ਸਕਦਾ, ਕਈ ਬੱਚੀਆਂ ਇਸ ਤਰ੍ਹਾਂ ਦੀਆਂ ਜਿਹੜੀਆਂ ਇੱਕ ਕੁਆਟਰ ਦੇ ਵਿੱਚ ਰਹਿ ਰਹੀਆਂ ਔਰ ਉਹਨਾਂ ਦੇ ਜਿਹੜੇ ਪੇਰੈਂਟਸ ਹੈਗੇ, ਉਹ ਲੋਕਾਂ ਦੇ ਘਰ ਸਾਫ਼ ਸਫਾਈ ਦਾ ਕੰਮ ਕਰਦੇ ਆ। ਪਰ ਬੱਚੀਆਂ ਅੱਜ ਆਪਣੇ ਹੁਨਰ, ਆਪਣੇ ਟੈਲੈਂਟ ਦੀ ਬਦੌਲਤ ਨੈਸ਼ਨਲ ਤੱਕ ਉਹਨਾਂ ਨੇ ਦਸਤਕ ਦਿੱਤੀ ਹੈ। ਸੋ ਜੇਕਰ ਲੱਭਾ ਜੀ, ਮੈਂ ਫੇਰ ਦੁਹਰਾਉਣਾ ਚਾਹੁੰਦਾ, ਜੇਕਰ ਇਹ ਗਰਾਊਂਡ ਖਿਡਾਰੀਆਂ ਦੇ ਨਾਲ ਭਰੇ ਰਹਿਣਗੇ ਤਾਂ ਹਸਪਤਾਲ ਤੁਹਾਨੂੰ ਖਾਲੀ ਨਜ਼ਰ ਆਉਣਗੇ। ਸੋ ਅਸੀਂ ਬੇਨਤੀ ਕਰਦੇ ਹਾਂ, ਜਿੰਨੇ ਵੀ ਪੇਰੈਂਟਸ ਅੱਜ ਇਸ ਚੈਨਲ ਦੇ ਮਾਧਿਅਮ ਰਾਹੀਂ ਸਾਨੂੰ ਸੁਣ ਰਹੇ ਆ, ਦੇਖ ਰਹੇ ਆ, ਸੋ ਅਸੀਂ ਉਪਰਾਲਾ ਕਰੀਏ ਮਿਲ ਕੇ, ਸਾਡਾ ਸਾਥ ਦਿਓ, ਉਹ ਅਸੀਂ ਬੱਚਿਆਂ ਦਾ ਭਵਿੱਖ ਸਵਾਰੀਏ ਔਰ ਬੱਚਿਆਂ ਨੂੰ ਸਪੋਰਟਸ ਵਾਲੇ ਪਾਸੇ ਲਾਈਏ ਤਾਂ ਕਿ ਉਹ ਨਸ਼ਿਆਂ ਵਰਗੀਆਂ ਜਿਹੜੀਆਂ ਕੁਰੀਤੀਆਂ ਸਮਾਜ ਦੇ ਵਿੱਚ ਫੈਲੀਆਂ, ਉਹਨਾਂ ਤੋਂ ਵੀ ਦੂਰ ਰਹਿ ਸਕਣ, ਮੋਬਾਈਲਾਂ ਦੇ ਨਸ਼ੇ ਤੋਂ ਦੂਰ ਰਹਿ ਸਕਣ ਤੇ ਆਪਣਾ ਭਵਿੱਖ ਸਵਾਰ ਸਕਣ।
ਕੁੱਲ ਮਿਲਾ ਕੇ ਗੱਲ ਕਿੱਥੇ ਮੁੱਕਦੀ ਆ, ਸੋ ਕਿਉ ਮੰਦਾ ਆਖੀਐ ਜਿਤ ਜੰਮੇ ਰਾਜਾਨ। ਇਹ ਰਾਜੇ ਰਾਣਿਆਂ ਨੂੰ, ਮਹਾਂਪੁਰਖਾਂ ਨੂੰ, ਗੁਰੂਆਂ ਪੀਰਾਂ ਨੂੰ ਜਨਮ ਦੇਣ ਵਾਲੀਆਂ, ਤੇ ਤੁਸੀਂ ਬਹੁਤ ਵੱਡਾ ਇਹ ਉਪਰਾਲਾ ਕਰ ਰਹੇ ਹੋ। ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ, ਇਸੇ ਤਰ੍ਹਾਂ ਹੀ ਆਪਣੀ ਜਿਹੜੀ ਭੂਮਿਕਾ ਨਿਭਾਉਂਦੇ ਰਹੋ, ਕਿਉਂਕਿ ਮੈਨੂੰ ਲੱਗਦਾ ਜਿੱਥੇ ਹੁਣ 80-85 ਤੱਕ ਦੀ ਗੱਲ ਗਈ ਹੈ, ਹੋ ਸਕਦਾ ਆਉਣ ਵਾਲੇ ਟਾਈਮ ਦੇ ਵਿੱਚ ਪਤਾ ਨਹੀਂ ਕਿੱਥੇ ਤੱਕ ਪਹੁੰਚ ਜੇ। ਉਹ ਬੱਚਿਆਂ ਦਾ ਭਵਿੱਖ ਜਿਹੜਾ ਆ, ਕਦੀ ਉਹਨਾਂ ਨੇ ਸੁਪਨਾ ਵੀ ਨਹੀਂ ਲਿਆ ਹੋਣਾ ਉਹਦੇ ਮਾਂ-ਬਾਪ ਨੇ, ਤੇ ਉਹ ਪਤਾ ਨਹੀਂ ਕਿੱਡਾ ਵੱਡਾ ਇਹ ਉਹਨਾਂ ਨੂੰ ਪ੍ਰੋਜੈਕਟ ਮਿਲ ਜੇ ਅੱਗੇ।
ਬਹੁਤ ਬਹੁਤ ਵੱਡੀ ਗੱਲ ਹੈ ਜੀ। ਅਸੀਂ ਬਹੁਤ ਸ਼ੁਕਰਗੁਜ਼ਾਰ ਹਾਂ ਜੋ ਆਪ ਜੀ ਦੇ ਵਰਗੇ ਸੂਝਵਾਨ ਪੱਤਰਕਾਰ ਟਾਈਮ ਟਾਈਮ ਤੇ ਆ ਕੇ ਬੱਚਿਆਂ ਨੂੰ ਪ੍ਰਮੋਟ ਕਰਦੇ ਆ। ਇਹਦੇ ਨਾਲ ਸਾਨੂੰ ਤਾਂ ਹੌਸਲਾ ਮਿਲਦਾ ਹੀ ਮਿਲਦਾ ਔਰ ਮੈਸੇਜ ਸਮਾਜ ਵਿੱਚ ਵਧੀਆ ਜਾਂਦਾ ਔਰ ਇਹਦੇ ਨਾਲ ਨਾਲ ਪੇਰੈਂਟਸ ਨੂੰ ਵੀ ਬਹੁਤ ਵਧੀਆ ਲੱਗਦਾ ਔਰ ਬੱਚਿਆਂ ਦੀ ਹੌਸਲਾ ਅਫਜ਼ਾਈ ਬਹੁਤ ਹੁੰਦੀ ਹੈ। ਬੱਚੇ ਵੀ ਬਹੁਤ ਅੱਗੇ ਤੋਂ ਹੋਰ ਜ਼ੋਰ ਲਾ ਕੇ ਆਪਣੀ ਮੰਜ਼ਿਲ ਵੱਲ ਵਧਣ ਦੀ ਕੋਸ਼ਿਸ਼ ਕਰਦੇ ਆ। ਸੋ ਮੈਂ ਅਦਾਰਾ ਦੇਸ਼ ਦੁਨੀਆ ਦਾ ਤੇ ਹੋਰ ਜਿਹੜੇ ਚੈਨਲਸ ਆਪਣੇ ਹੈਗੇ ਆ, Maha Punjab ਚੈਨਲ ਦਾ ਮੈਂ ਖਾਸ ਕਰਕੇ ਧੰਨਵਾਦ ਕਰਦਾ, ਜਿਹੜੇ ਸਮੇਂ-ਸਮੇਂ ਤੇ ਇਸ ਗਰਾਊਂਡ ਦੇ ਵਿੱਚ ਹਾਜ਼ਰ ਹੁੰਦੇ ਆ, ਔਰ ਲਖਵੀਰ ਸਿੰਘ ਲੱਭਾ ਜੀ ਦਾ ਫੇਰ ਤਹਿ ਦਿਲੋਂ ਧੰਨਵਾਦ।
Maha Punjab,
ਬੇਟੇ, ਕੀ ਨਾਮ ਆਪਣਾ?
My name is Anjali.
ਅੱਛਾ, ਕਿਹੜੀ ਪੋਜੀਸ਼ਨ ਤੇ ਖੇਡਦੇ ਹੋ?
My position is right out.
Right out. ਕਿਹੜੀ ਕਲਾਸ ਪੜ੍ਹਦੇ ਹੋ?
My study in 8th class.
Okay, ਕੀ ਤੁਹਾਡਾ ਏਮ ਕੀ ਹੈ, ਕੀ ਕਰਨਾ ਚਾਹੁੰਦੇ ਹੋ ਹਾਕੀ ਖੇਡ ਕੇ?
ਮੈਂ ਹਾਕੀ ਖੇਡ ਕੇ ਆਰਮੀ ਅਫਸਰ ਬਣਨਾ ਚਾਹੁੰਦੀ ਹਾਂ।
ਸਰ, ਤੁਹਾਡੇ ਨਾਲ ਹੁਣ ਲਾਸਟ ਵਾਲੀ, ਪਹਿਲੇ ਤਾਂ ਆਪਾਂ ਇੰਟਰਵਿਊ ਕਰ ਹੀ ਚੁੱਕੇ ਹਾਂ, ਇਹ ਲਾਸਟ ਵਿੱਚ ਮੈਂ ਇਹੀ ਪੁੱਛਣਾ ਚਾਹੁੰਦਾ ਕਿ ਬੱਚਿਆਂ ਦੀਆਂ ਉਮੀਦਾਂ ਬਹੁਤ ਵੱਡੀਆਂ ਨੇ, ਇਹ ਜਿੱਦਾਂ ਦਾ ਅੱਗੇ ਟਾਈਮ ਚੱਲਦਾ ਪਿਆ ਤੇ ਖਰੇ ਉਤਰ ਜਾਣਗੇ?
ਬਿਲਕੁਲ ਉਤਰਨਗੇ ਜੀ। ਦੇਖੋ, ਤੁਸੀਂ ਦੇਖ ਰਹੇ ਹੋ ਗਰਾਊਂਡ ਤੇ ਪ੍ਰਮਾਤਮਾ ਦੀ ਕਿਰਪਾ ਹੈ ਜੀ, ਬਹੁਤ ਵਧੀਆ ਰਿਜ਼ਲਟ ਸਾਡੇ ਆ ਰਹੇ ਹੈ। ਤੇ ਅਸੀਂ ਸਰਕਾਰ ਤੋਂ ਇਹੀ ਬੇਨਤੀ ਕਰਨਾ ਚਾਹਾਂਗੇ ਕਿ ਜਲਦੀ ਤੋਂ ਜਲਦੀ ਸਾਡਾ ਜਿਹੜਾ 600 ਐਸਟ੍ਰੋ ਟਰਫ ਇੱਥੇ ਲੱਗੇ ਤੇ ਗਰਾਊਂਡ ਦੀ ਮੇਨਟੇਨੈਂਸ ਦੀ ਸਾਨੂੰ ਬਹੁਤ ਜ਼ਿਆਦਾ ਲੋੜ ਹੈ। ਤੇ ਅਸੀਂ ਮੰਤਰੀ ਸਾਹਿਬ ਨੂੰ ਵੀ ਬੇਨਤੀ ਕਰਾਂਗੇ ਤੇ ਸਾਡੇ ਭਗਵੰਤ ਮਾਨ ਜੀ, ਸਾਡੇ ਮੁੱਖ ਮੰਤਰੀ ਹੈ, ਸਾਡੇ ਐਜੂਕੇਸ਼ਨ ਮਿਨਿਸਟਰ ਹੈ ਹਰਜੋਤ ਬੈਂਸ ਜੀ, ਕਿ ਥੋੜ੍ਹਾ ਜੀ ਸਾਨੂੰ ਹੈਲਪ ਕਰਨ ਤੇ ਅਸੀਂ ਆਪਣੀ ਪੂਰੀ ਮਿਹਨਤ ਕਰ ਰਹੇ ਹਾਂ। ਤੇ ਮੈਡਮ ਇਕਵਿੰਦਰ ਵੀ ਖੜੇ ਸਾਡੇ ਨਾਲ, ਜਿਹੜੇ ਕਿ ਸਪੋਰਟਸ ਡਿਪਾਰਟਮੈਂਟ ਤੋਂ ਸਾਨੂੰ ਹਾਕੀ ਕੋਚ ਉਹਨਾਂ ਨੇ ਸਰਕਾਰ ਨੇ ਪ੍ਰੋਵਾਈਡ ਕੀਤੇ ਹੈ। ਤੇ ਤੁਹਾਨੂੰ ਅਸੀਂ ਵਧੀਆ ਰਿਜ਼ਲਟ ਲੈ ਕੇ ਦਵਾਵਾਂਗੇ। ਦੇਖੋ, ਸਾਡੇ ਪਿੱਛੇ ਤੁਸੀਂ ਦੇਖ ਰਹੇ ਹੋ, ਤੁਹਾਡੇ ਕੋਲ ਅੰਡਰ 11 ਦੇ ਬੱਚੇ ਵੀ ਹੈਗੇ ਆ। ਅਸੀਂ ਮੁੰਡੀਆਂ ਖੁਰਦ ਤੇ ਮੁੰਡੀਆਂ ਕਲਾਂ ਚੋਂ ਜਿਹੜੇ ਹੈ ਤੀਜੀ ਚੌਥੀ ਬੱਚੇ ਅਸੀਂ ਲੈ ਕੇ ਆਏ ਹਾਂ ਕਿ ਜਿਹੜੇ ਛੋਟੇ ਛੋਟੇ ਬੱਚੇ ਹੈ, 10 ਸਾਲ ਦੇ, 8 ਸਾਲ ਦੇ, 11 ਸਾਲ ਦੇ, ਕਿਉਂਕਿ ਅੰਡਰ 12 2 ਸਾਲ ਤੋਂ ਲੁਧਿਆਣਾ ਜਿਹੜਾ ਹੈਗਾ ਚੈਂਪੀਅਨ ਰਿਹਾ ਸਟੇਟ ਚੋਂ, ਤੇ ਸਾਡੇ ਕੋਲ ਅੰਡਰ 14 ਦੇ ਬੱਚੇ ਵੀ ਚੱਲ ਰਹੇ ਆ। ਤੇ ਜੇ ਥੋੜ੍ਹੀ ਜਿਹੀ ਸਾਡੀ ਮਦਦ ਹੋ ਜਾਏ, ਸਾਨੂੰ ਬੇਸਿਕ ਨੈਸੈਸਿਟੀਜ਼ ਮਿਲ ਜਾਣ, ਜਿਵੇਂ ਅਸੀਂ ਹੋਸਟਲ ਦੀ ਡਿਮਾਂਡ ਰੱਖੀ ਹੈ ਇੱਕ ਵੀ ਸਕੂਲ 'ਚ ਸਾਡੇ ਕੋਲ ਹੋਸਟਲ ਹੋਵੇ, ਇੱਥੇ ਗਰਲਸ ਹੋਸਟਲ ਹੋਵੇ, ਤੇ ਅਸੀਂ ਬਹੁਤ ਵਧੀਆ ਪਰਫਾਰਮੈਂਸ ਦੇ ਸਕਦੇ ਹਾਂ। ਕਿਉਂਕਿ ਜਿਹਦਾ ਆਪਾਂ ਕਹਿੰਦੇ ਹਾਂ ਬੇਟੀ ਬਚਾਓ ਬੇਟੀ ਪੜ੍ਹਾਓ, ਤੇ ਅਸੀਂ ਕਹਿੰਦੇ ਹਾਂ ਬੇਟੀ ਖੜਾਓ ਤੇ ਬੇਟੀ ਵਧਾਓ। ਤੇ ਬੱਚੇ ਜੇ ਕੁੜੀਆਂ ਨੂੰ ਆਪਾਂ 10% ਹੈਲਪ ਕਰਦੇ ਹਾਂ ਤੇ ਕੁੜੀਆਂ ਆਪਾਂ ਨੂੰ 90% ਰਿਜ਼ਲਟ ਦਿੰਦੀਆਂ, ਕਿਉਂਕਿ ਕੁੜੀਆਂ ਜਿਹੜੀਆਂ ਮੁੰਡਿਆਂ ਤੋਂ ਇੰਟੈਲੀਜੈਂਟ ਹੁੰਦੀਆਂ ਤੇ ਬਹੁਤ ਡੈਡੀਕੇਸ਼ਨ ਹੁੰਦਾ ਇਹਨਾਂ 'ਚ। ਤੇ ਇਹ ਡੈਡੀਕੇਸ਼ਨ ਦਾ ਫਾਇਦਾ ਜਿਹੜਾ ਹੈਗਾ ਆਪਾਂ ਨੂੰ ਚੱਕਣਾ ਚਾਹੀਦਾ ਕਿ ਸਾਡੇ ਜਿਹੜੇ ਬੱਚੇ ਹੈ, ਅੱਜ ਕੱਲ੍ਹ ਮੁੰਡਿਆਂ ਕੁੜੀਆਂ 'ਚ ਕੋਈ ਫਰਕ ਨਹੀਂ ਹੈਗਾ। ਜਿਹੜੇ ਸਾਡੇ ਬੱਚੇ ਜਿਹੜੇ ਹੈਗੇ ਅੱਗੇ ਜਾ ਕੇ ਵਧੀਆ ਪੋਸਟਾਂ ਜਾਣ, ਅਫਸਰ ਬਣਨ, ਆਪਣਾ ਬਿਜ਼ਨਸ ਕਰਨ, ਚੰਗੇ ਇਨਸਾਨ ਬਣਨ।
ਅੱਜ ਜਿੱਦਾਂ ਛੋਟੇ ਛੋਟੇ ਬੱਚਿਆਂ ਨਾਲ ਮੈਂ ਗੱਲ ਕੀਤੀ ਆ, ਉਹਨਾਂ ਨੇ ਸਗੋਂ ਜਿਹੜਾ ਜਵਾਬ ਦਿੱਤਾ ਮੈਨੂੰ, ਉਹ ਬੜਾ ਵਧੀਆ ਢੰਗ ਦਾ ਦਿੱਤਾ ਵੀ ਅਸੀਂ ਮਾਂ ਬਾਪ ਦਾ ਜਿਹੜਾ ਨਾਂ ਜਿਹੜਾ ਰੋਸ਼ਨ ਕਰਨਾ ਹੈ। ਤੇ ਉਹਦੇ ਨਾਲ ਨਾਲ ਉਹ ਕਹਿੰਦੇ ਅਸੀਂ ਆਰਮੀ ਵਿੱਚ ਜਾਣਾ ਚਾਹੁੰਦੇ ਹਾਂ, ਅਸੀਂ ਆਹ ਕਰਨਾ, ਇਦਾਂ ਦੇ ਹਰ ਇੱਕ ਦੀ ਕੋਈ ਡਾਕਟਰ ਕਹਿਣਾ ਬਣਨ ਵਾਸਤੇ ਕਹਿ ਰਿਹਾ। ਉਹ ਕਿਵੇਂ ਲੱਗ ਰਿਹਾ ਤੁਹਾਨੂੰ?
ਦੇਖੋ, ਅਸੀਂ ਇਹਨਾਂ ਦੀ ਕਾਉਂਸਲਿੰਗ ਕਰਦੇ ਹਾਂ ਰੈਗੂਲਰਲੀ ਤੇ ਮੈਂ ਵੀ ਐਜ਼ ਏ ਗਾਈਡੈਂਸ ਕਾਉਂਸਲਰ ਵੀ ਅਸੀਂ ਕੰਮ ਕਰ ਰਹੇ ਹਾਂ ਤੇ ਸਾਡੇ ਗੁਰਪ੍ਰੀਤ ਜੀ ਹੋ ਗਏ, ਸਾਡੇ ਹੋਰ ਟੀਮ ਮੈਂਬਰਸ ਹੋ ਗਏ, ਤੇ ਇਹਨਾਂ ਨੂੰ ਅਸੀਂ ਸਿਰਫ ਫਿਜ਼ੀਕਲੀ ਫਿਟਨੈਸ ਦੇ ਲਈ ਅਸੀਂ ਇਹਨਾਂ ਦਾ ਸਾਈਕੋਲੋਜੀਕਲ ਮੋਟੀਵੇਟ ਵੀ ਕਰਦੇ ਹਾਂ ਇਹਨਾਂ ਨੂੰ, ਦਿਮਾਗੀ ਤੌਰ ਤੇ ਜਿਹੜਾ ਇਹਨਾਂ ਦਾ ਵਿਕਾਸ ਹੈ ਵੀ ਤੁਹਾਡਾ ਜਿਹੜਾ ਏਰੀਆ ਹੈ ਕਿੰਨਾ ਕੁ ਵੱਡਾ ਹੈ। ਪੈਸੇ ਪੱਖੋਂ ਗਰੀਬ ਨਹੀਂ ਹੁੰਦਾ ਬੰਦਾ, ਬੰਦਾ ਦਿਮਾਗੋਂ ਪ੍ਰਤੀ ਗਰੀਬ ਨਹੀਂ ਹੋਣਾ ਚਾਹੀਦਾ। ਜੇ ਬੰਦਾ ਦਿਮਾਗੋਂ ਪ੍ਰਤੀ ਗਰੀਬ ਹੈ, ਉਹ ਬੰਦਾ ਅੱਗੇ ਨਹੀਂ ਵਧ ਸਕਦਾ। ਤੇ ਤੁਹਾਡੀ ਜਿਹੜੀ ਸੋਚ ਹੈ, ਇਹ ਸੋਚ ਆਪਣੀ ਵੱਡੀ ਹੋਣੀ ਚਾਹੀਦੀ ਹੈ। ਜਦੋਂ ਸੋਚ ਵੱਡੀ ਹੋਏਗੀ ਤੇ ਆਟੋਮੈਟਿਕਲੀ ਜਿਹੜਾ ਹੈਗਾ ਬੰਦੇ ਨੇ ਗਰੋਥ ਕਰਨੀ ਹੀ ਕਰਨੀ।
ਆ ਜਿਹੜੇ ਮੈਡਮ ਜਿਹੜੇ ਪੰਜਾਬ ਸਰਕਾਰ ਨੇ ਜਿਹੜੇ ਸਿਲੈਕਟ ਕਰਕੇ ਤੁਹਾਡੇ ਕੋਲੋਂ ਭੇਜੇ ਆ, ਇਹ ਕੋਈ ਇੱਥੇ ਦੇ ਵਧੀਆ ਰਿਜ਼ਲਟ ਜਿਹੜੇ ਆਉਂਦੇ ਸੀ ਉਹਦਾ ਕਰਕੇ ਇਹਨਾਂ ਦੀ ਇੱਥੇ ਡਿਊਟੀ ਲੱਗੀ ਆ ਜਾਂ ਕਿਸ ਕਰਕੇ?
ਬਿਲਕੁਲ, ਸਰਕਾਰ ਨੇ ਦੇਖਿਆ ਸੀ ਵੀ ਕਿੱਥੇ ਕਿੱਥੇ ਅਸੀਂ ਨਰਸਰੀਆਂ ਦੇ ਸਕਦੇ ਹਾਂ। ਇਹ ਪੰਜਾਬ ਸਰਕਾਰ ਨੇ ਇੱਕ ਮੁਹਿੰਮ ਚਲਾਈ ਸੀ ਵੀ ਸਪੋਰਟਸ ਦੀ ਨਰਸਰੀਆਂ।
ਮੈਡਮ, ਤੁਹਾਡਾ ਨਾਂ ਕੀ ਆ ਤੇ ਕਿੱਥੋਂ ਤੱਕ ਤੁਸੀਂ ਪੜ੍ਹਾਈ ਕੀਤੀ ਹੈ ਔਰ ਕਿਸ ਇਲਾਕੇ ਦੇ ਵਿੱਚੋਂ ਤੁਸੀਂ ਇੱਥੇ ਲੁਧਿਆਣੇ ਦੇ ਵਿੱਚ ਆਏ ਹੋ?
ਸਤਿ ਸ਼੍ਰੀ ਅਕਾਲ ਸਰ, ਮੇਰਾ ਨਾਮ ਅਕਵਿੰਦਰਪ੍ਰੀਤ ਕੌਰ ਹੈ ਤੇ ਮੈਂ ਤਰਨਤਾਰਨ ਤੋਂ ਬਿਲੋਂਗ ਕਰਦੀ ਹਾਂ। ਮੈਂ ਐਜ਼ ਅ ਮੁੰਡੀਆਂ ਕਲਾਂ ਲੁਧਿਆਣਾ ਦੇ ਵਿੱਚ ਹਾਕੀ ਕੋਚ ਅਪਾਇੰਟ ਹੋਈ ਹਾਂ। ਮੇਰੀ ਪੜ੍ਹਾਈ ਮੈਂ BA ਤੋਂ ਬਾਅਦ BPEd ਕੀਤੀ ਹੈ ਔਰ ਫਿਰ ਆਪਣਾ ਹਾਕੀ ਦਾ ਡਿਪਲੋਮਾ ਕੀਤਾ ਹੈ, ਜਿਹਨੂੰ NIS ਬੋਲ ਦਿੰਦੇ ਨੇ, ਔਰ ਉਸ ਤੋਂ ਬਾਅਦ ਹੁਣ ਮੈਂ ਇੱਥੇ ਹਾਕੀ ਕੋਚ ਅਪਾਇੰਟ ਹੋਈ ਹਾਂ ਗੌਰਮੈਂਟ ਵੱਲੋਂ।
ਪਹਿਲਾਂ ਤੁਸੀਂ ਵੀ ਕੋਈ ਜਿਹੜਾ ਮਤਲਬ ਕਿਤੇ ਤੁਹਾਡੀ ਵੀ ਸਿਲੈਕਸ਼ਨ ਹੋਈ ਆ ਜਦੋਂ ਤੁਸੀਂ ਹਾਕੀ ਖੇਡਦੇ ਰਹੇ ਹੋ?
ਹਾਂਜੀ ਸਰ, ਜਦੋਂ ਆਪਾਂ ਹਾਕੀ ਖੇਡਦੇ ਹਾਂ, ਸਭ ਤੋਂ ਪਹਿਲਾਂ ਸਟੇਟ ਖੇਡਦੇ ਨੇ ਬੱਚੇ, ਉਹ ਤੋਂ ਬਾਅਦ ਨੈਸ਼ਨਲ, ਯਾਨੀ ਕਿ ਪੰਜਾਬ ਨੂੰ ਰਿਪਰੈਜ਼ੈਂਟ ਕਰਦੇ ਨੇ, ਚਾਹੇ ਉਹ ਸਕੂਲ ਲੈਵਲ ਤੋਂ ਨੇ, ਚਾਹੇ ਉਹ ਪੰਜਾਬ ਨੂੰ ਸੀਨੀਅਰ ਨੈਸ਼ਨਲ ਜਾਂ ਯੂਨੀਅਨ ਨੈਸ਼ਨਲ ਦੇ ਵਿੱਚ ਰਿਪਰੈਜ਼ੈਂਟ ਕਰਦੇ ਨੇ। ਇੱਦਾਂ ਮੈਂ ਵੀ ਪੰਜਾਬ ਦੀ ਟੀਮ ਨੂੰ ਰਿਪਰੈਜ਼ੈਂਟ ਕੀਤਾ ਹੈ ਔਰ ਸੀਨੀਅਰ ਨੈਸ਼ਨਲ ਵਿੱਚ ਮੇਰਾ ਥਰਡ ਬ੍ਰਾਂਜ਼ ਮੈਡਲ ਹੈ ਸਰ।
ਤੇ ਮਾਤਾ ਪਿਤਾ ਵੱਲੋਂ ਤੁਹਾਨੂੰ ਕਿੱਦਾਂ ਦਾ ਸਹਿਯੋਗ ਰਿਹਾ? ਕਿਉਂਕਿ ਅੱਜ ਕੱਲ੍ਹ ਖਾਸ ਕਰਕੇ ਕੁੜੀਆਂ ਨੂੰ ਜਦੋਂ ਇੱਦਾਂ ਦੇ ਮੌਕੇ ਬਹੁਤ ਘੱਟ ਮਿਲਦੇ ਆ। ਬਹੁਤੇ ਲੋਕ ਜਿਹੜੇ ਆ ਪੜ੍ਹ ਵੀ ਮਾਤਾ ਪਿਤਾ ਪੜ੍ਹੇ ਲਿਖੇ ਵੀ ਹੁੰਦੇ ਨੇ, ਲੇਕਿਨ ਫਿਰ ਵੀ ਉਹ ਪੁਰਾਣੇ ਟਾਈਮ ਨੂੰ ਹੀ ਅੱਗੇ ਲਿਆ ਕੇ ਖੜ੍ਹਾ ਕਰ ਦਿੰਦੇ ਆ ਕਿ ਲੜਕੀ ਨੂੰ ਅਸੀਂ ਨਹੀਂ ਇਸ ਲਾਈਨ 'ਚ ਨਹੀਂ ਪਾਉਣਾ ਜਾਂ ਇੱਧਰ ਨਹੀਂ ਭੇਜਣਾ। ਇੱਦਾਂ ਦਾ ਕੋਈ ਹੋਇਆ ਜ਼ਿੰਦਗੀ 'ਚ ਕੁਛ?
ਨਹੀਂ ਸਰ, ਮੇਰੇ ਫਾਦਰ ਮਦਰ ਨੇ ਮੈਨੂੰ ਬਹੁਤ ਸਪੋਰਟ ਕੀਤਾ, ਕਿਉਂਕਿ ਮਦਰ ਮੇਰੇ ਟੀਚਰ ਸੀ ਔਰ ਫਾਦਰ ਮੇਰੇ ਆਰਮੀ 'ਚੋਂ ਜਿਵੇਂ ਰਿਟਾਇਰ ਹੋਏ ਨੇ। ਉਹਨਾਂ ਦਾ ਮੈਨੂੰ ਬਹੁਤ ਸਪੋਰਟ ਰਿਹਾ, ਜਿਸ ਕਰਕੇ ਮੈਂ ਪੜ੍ਹਨ ਦੇ ਨਾਲ ਨਾਲ ਆਪਣਾ ਖੇਡਣ ਵਿੱਚ ਵੀ ਬੜਾ ਕੰਮ ਕੀਤਾ। ਔਰ ਮੈਂ ਇਹੋ ਹੀ ਕਹਿਣਾ ਚਾਹੂੰਗੀ ਕਿ ਹਰ ਇੱਕ ਫਾਦਰ ਮਦਰ ਨੂੰ ਆਪਣੀ ਬੇਟੀ ਨੂੰ ਸਪੋਰਟ ਜ਼ਰੂਰ ਕਰਨਾ ਚਾਹੀਦਾ ਆ, because ਬੇਟੀਆਂ ਆਪਣਾ 100% ਦਿੰਦੀਆਂ ਨੇ ਹਰ ਜਗ੍ਹਾ 'ਤੇ।
ਮੰਮੀ ਡੈਡੀ ਦਾ ਕੀ ਪੇਸ਼ੇ ਵਜੋਂ ਕੀ ਕਰ ਰਹੇ ਨੇ ਪਿੱਛੇ?
ਸਰ, ਮਦਰ ਮੇਰੇ ਟੀਚਰ ਰਿਟਾਇਰ ਹੋਏ ਨੇ ਹੁਣ ਤੇ ਫਾਦਰ ਮੇਰੇ ਸੂਬੇਦਾਰ ਰਿਟਾਇਰ ਹੋਏ ਨੇ ਆਰਮੀ 'ਚੋਂ।
ਤੇ ਅੱਗੇ ਵਾਲਾ ਟਾਈਮ ਜਿਹੜਾ, ਉਹਦੇ ਵਿੱਚ ਕੀ ਆ ਤੁਹਾਡੀ ਜ਼ਿੰਦਗੀ ਦੀ, ਕੀ ਸੋਚ ਰੱਖਦੇ ਹੋ ਵੀ ਕੀ ਕੁਝ ਕਰਨਾ ਅੱਗੇ?
ਹੁਣ ਸਰ, ਜਿਵੇਂ ਮੈਂ ਹਾਕੀ ਕੋਚ ਅਪਾਇੰਟ ਹੋਈ ਹਾਂ ਔਰ ਮੇਰਾ ਜ਼ਿੰਦਗੀ ਦਾ ਹੁਣ ਇਹੋ ਹੀ ਏਮ ਹੈ ਕਿ ਵੱਧ ਤੋਂ ਵੱਧ ਗਰਲਸ, ਜਿਵੇਂ ਮੈਂ ਗਰਲਸ ਅਕੈਡਮੀ 'ਚ ਅਪਾਇੰਟ ਹੋਈ ਹਾਂ, ਕਿ ਗਰਲਸ ਪੜ੍ਹਾਈ ਦੇ ਨਾਲ ਨਾਲ ਆਪਣਾ ਸਪੋਰਟਸ ਵਿੱਚ ਵੀ ਵਧੀਆ ਯੋਗਦਾਨ ਦੇਣ, ਆਪਣੇ ਆਪ ਨੂੰ ਆਪਣੇ ਪੈਰਾਂ 'ਤੇ ਸਟੈਂਡ ਕਰਨ, ਤਾਂ ਕਿ ਜਿਵੇਂ ਮੇਰੇ ਫਾਦਰ ਮਦਰ ਪ੍ਰਾਊਡ ਕਰਦੇ ਨੇ, ਉਹਨਾਂ ਦੇ ਵੀ ਫਾਦਰ ਮਦਰ ਉਹਨਾਂ 'ਤੇ ਪ੍ਰਾਊਡ ਕਰਨ।
ਕੀ ਕਰਨਾ ਚਾਹੁੰਦੇ ਹੋ ਵੱਡੇ ਹੋ ਕੇ? ਹੋਰ ਅੱਗੇ ਕਿਹੜੀਆਂ ਮੱਲਾਂ ਮਾਰਨੀਆਂ? ਖਿਡਾਰੀ ਤੇ ਬਣ ਹੀ ਗਏ ਹੋ।
ਮੇਰਾ ਨਾਮ ਗੁਲਸ਼ਾਨ ਹੈ ਤੇ ਮੈਂ 10ਵੀਂ ਕਲਾਸ 'ਚ ਪੜ੍ਹਦੀ ਹਾਂ। ਤੇ ਨੈਸ਼ਨਲ ਮੈਂ ਖੇਡ ਚੁੱਕੀ ਹਾਂ। ਮੇਰੀ ਪੋਜੀਸ਼ਨ ਗੋਲਕੀਪਰ ਹੈ ਤੇ ਅੱਗੇ ਮੈਂ ਓਲੰਪਿਕ ਖੇਡਣਾ ਚਾਹੁੰਦੀ ਹਾਂ।
ਉਹ ਤੋਂ ਅੱਗੇ ਦਾ ਕੀ ਹੈਗਾ, ਕੀ ਸੋਚਿਆ ਹੋਇਆ? IPS ਬਣਨਾ, PPS ਬਣਨਾ, ਕੀ ਬਣਨਾ?
ਮੈਂ DSP ਬਣਨਾ ਚਾਹੁੰਦੀ ਹਾਂ।
ਵਾਹ ਜੀ ਵਾਹ, ਕਿਆ ਬਾਤ ਹੈ। ਹਾਂ ਬੇਟਾ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਸ਼ਿਵਾਨੀ ਹੈ ਤੇ ਮੇਰੀ ਪੋਜੀਸ਼ਨ ਲੈਫਟ ਆਊਟ ਹੈ ਤੇ ਮੈਂ 9ਵੀਂ ਜਮਾਤ ਵਿੱਚ ਪੜ੍ਹਦੀ ਹਾਂ ਤੇ ਮੇਰੀ ਏਮ ਓਲੰਪਿਕ ਖੇਡਣਾ ਹੈ ਤੇ ਆਰਮੀ ਆਫੀਸਰ ਬਣਨਾ ਹੈ। Thank you.
ਹਾਂ, ਆ ਬੱਬਰ ਸ਼ੇਰ ਨੂੰ ਕਰ ਜਰਾ, ਅੱਜ ਕੀ ਬੋਲਦਾ।
My name is Kiranjit Kaur. I study in 11th class and my position is right in. I am a hockey player and my aim is to be a BSF officer. Thank you.
ਕਿਆ ਬਾਤ। ਆ ਜਾਓ ਬੇਟਾ।
ਅੱਗੇ ਆਈ ਚਲੋ ਬੇਟੇ, ਅੱਗੇ ਆਓ। ਇੱਥੇ ਜਿਹੜਾ ਜ਼ਿਆਦਾ ਲੁੱਕ ਗਿਆ, ਉਹਦੇ ਮੂਹਰੇ ਜ਼ਿਆਦਾ ਕੈਂਪ ਕਰਨਾ ਮਾਈਕ ਮੈਂ। ਅੱਗੇ ਆਓ, ਅੱਗੇ ਆਓ।
ਮੇਰਾ ਨਾਮ ਕੋਮਲ
ਰੁਕ ਜਾ, ਰੁਕ ਜਾ, ਕੰਨ ਰੱਖ।
ਮੇਰਾ ਨਾਮ ਕੋਮਲਪ੍ਰੀਤ ਕੌਰ ਹੈ।
ਉੱਚੀ ਬੋਲੋ।
ਮੈਂ ਸਟੇਟ ਪਲੇਅਰ ਹਾਂ। ਮੈਂ ਰਾਈਟ ਹਾਫ ਖੇਡਦੀ ਹਾਂ ਮੈਂ।
ਬੇਟਾ, ਅੱਗੇ ਕੀ ਬਣਨਾ ਚਾਹੁੰਦੇ ਹੋ? ਕੀ ਜ਼ਿੰਦਗੀ ਦਾ ਭਵਿੱਖ ਕੀ ਆ ਸਾਡਾ? ਆਰਮੀ।
ਆਰਮੀ ਆਫੀਸਰ ਬਣਨਾ ਚਾਹੁੰਦੀ ਹਾਂ।
ਮੇਰਾ ਨਾਮ ਦੀਕਸ਼ਾ ਹੈ, ਮੈਂ 9ਵੀਂ ਜਮਾਤ ਵਿੱਚ ਪੜ੍ਹਦੀ ਹਾਂ। ਮੇਰੀ ਪੋਜੀਸ਼ਨ ਲੈਫਟ ਇਨ ਆ ਤੇ ਮੈਂ ਵੱਡੀ ਹੋ ਕੇ ਡਾਕਟਰ ਬਣਨਾ ਚਾਹੁੰਦੀ ਹਾਂ।
ਡਾਕਟਰ ਬਣਨਾ ਚਾਹੁੰਦੇ। ਆਹ ਦੇਖੋ ਜੀ, ਸਾਰੀ ਗੇਮ ਇੱਥੇ ਬੱਚਿਆਂ ਨੇ ਹੋਰ ਹੀ ਕਰਤੀ।
ਬੇਟੇ, ਉਰੇ ਆਓ, ਉਰੇ ਆਓ, ਸਾਰੇ ਇਕੱਠੇ ਹੋ। ਪਿੱਛੋਂ ਕੋਈ ਨਹੀਂ ਜਾਏਗਾ ਇੱਥੇ।
ਆ ਜਾਓ, ਫਟਾਫਟ ਆ ਜਾਓ।
ਕਿੱਥੇ ਖੜਾਇਆ ਸੀ ਤੁਹਾਨੂੰ ਸਾਰਿਆਂ ਨੂੰ? ਉਰੇ ਆਓ।